ਇਹ ਕਿਹੜਾ ਆਪਾਂ ਨਿਊਟਨ?
ਹਾਂਜੀ, ਨਿਊਟਨ ਅਨਵਿਨ ਪਾਰਕ।
ਹਾਂ ਨਾ।
Win park.
ਅਨਵਿਨ ਪਾਰਕ। ਲਓ, ਅਨਵਿਨ ਪਾਰਕ ਬਹੁਤ ਵੱਡਾ ਹੈ ਨਾ।
ਇਹ ਤਾਂ ਬਹੁਤ।
ਵੀ ਸੱਜਣੋ, ਅਲਵਿਦਾ ਸਰੀ ਨੂੰ ਤੇ ਬਹੁਤ ਵਧੀਆ ਸੋਹਣਾ ਸਫ਼ਰ ਰਿਹਾ ਤੇ ਜਾਂਦਿਆਂ ਨੂੰ ਮੌਸਮ ਵੀ ਬਹੁਤ ਵਧੀਆ, ਖੂਬਸੂਰਤ। ਵਾਕਿਆ ਜਿਹੜਾ ਨੰਬਰ ਪਲੇਟਾਂ ਤੇ ਲਿਖਿਆ ਹੁੰਦਾ ਵੀ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ, ਤੇ ਉਹ ਸੱਚ ਆ ਬਿਲਕੁਲ। ਤੇ ਬਿਊਟੀਫੁਲ ਹੀ ਹੈ ਇਹ ਜਿਹੜਾ ਸ਼ਹਿਰ ਆ, ਸਭ ਤੋਂ ਜਿਹੜਾ ਕੈਨੇਡਾ ਦਾ ਇਹ ਖੂਬਸੂਰਤ ਸ਼ਹਿਰ ਆ। ਆ ਸਾਡੇ ਜਿਹੜੇ ਪੰਜਾਬੀਆਂ ਦੇ ਇਹ ਘਰ ਆ ਜਿਹੜੇ, ਜਿਹੜਾ ਇਹਨਾਂ ਨੇ ਜਿਹੜਾ ਮਿੰਨੀ ਪੰਜਾਬ ਕਹਿ ਦਿੰਦੇ ਆ ਆਪਾਂ ਵਸਾਇਆ। ਇੱਥੇ ਮੈਨੂੰ ਜਿੱਦਣ ਆਇਆ ਇਹ ਲੱਗੇ ਨਹੀਂ ਵੀ ਇੱਥੇ ਗੋਰੇ ਲੋਕ ਵੀ ਵੱਸਦੇ ਆ, ਕਿਉਂਕਿ ਜਿੱਧਰ ਨੂੰ ਜਾਂਦੇ ਆ ਸਾਡੇ ਪੰਜਾਬੀ ਵੀਰ ਹੀ ਸਾਨੂੰ ਮਿਲਦੇ ਆ। ਤੇ ਕਾਰੋਬਾਰ ਵੱਡੇ ਵੱਡੇ ਇਹਨਾਂ ਦੇ, ਘਰ-ਬਾਰ ਇਹ ਸਾਰਾ ਕੁਝ ਇਹਨਾਂ ਦਾ ਆਪਦਾ ਸੈੱਟ ਕੀਤਾ ਹੋਇਆ ਮਿਹਨਤ ਕਰਕੇ। ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ, ਮੱਲਾਂ ਮਾਰੀਆਂ, ਤਾਂ ਕਰਕੇ ਇਹ ਜਿਹੜਾ ਇਹਨਾਂ ਨੇ ਆਹ ਘਰ-ਬਾਰ ਆਪਦੇ ਜੋ ਕੁਝ ਬਣਾਇਆ ਕਾਰੋਬਾਰ, ਉਹਨਾਂ ਟਾਈਮਾਂ ਤੇ ਸਖਤ ਮਿਹਨਤ ਕੀਤੀ ਹੈ। ਤੇ ਇੱਥੇ ਜਿਹੜਾ ਕੋਈ ਆਉਂਦਾ ਸਖਤ ਮਿਹਨਤ ਹੀ ਕਰਦਾ। ਮਿਹਨਤ ਤੋਂ ਬਿਨਾਂ ਇੱਥੇ ਕੁਛ ਨਹੀਂ, ਬੁਲੰਦੀਆਂ ਨਹੀਂ ਛੋਹਿਆ ਨਹੀਂ ਜਾ ਸਕਦਾ। ਸੋ ਦੋਸਤੋ, ਇਹ ਤਸਵੀਰ ਤੁਹਾਨੂੰ ਜਾਂਦੇ ਜਾਂਦੇ ਦਿਖਾ ਰਿਹਾ, ਕਿਉਂਕਿ ਮੈਂ ਹੁਣ ਅੱਗੇ ਸਮਾਂ ਪਤਾ ਨਹੀਂ। ਇੱਥੋਂ ਤਾਂ ਅਸੀਂ ਪਰਸੋਂ ਹੀ ਗਏ ਆ, ਇੱਥੇ ਖੜੇ ਸੀ, ਇੱਥੋਂ ਲੈ ਗਿਆ ਸੀ ਉਹ ਇੱਧਰੋਂ।
ਘਰ ਇੱਧਰ ਆਈ।
ਹੈ?
ਜਿੱਥੇ ਮੈਂ ਤੁਹਾਨੂੰ ਛੱਡ ਕੇ ਗਿਆ ਸੀਗਾ।
ਹਾਂ।
ਆਹ ਸਟਰੀਟ ਮੁੜ ਕੇ ਪਹਿਲੀ ਸਟਰੀਟ।
ਅੱਛਾ, ਇੱਥੇ ਹੀ ਆ।
ਇੱਥੇ ਨਾਲ ਤਾਂ ਹੈਗਾ ਮੈਂ।
ਅੱਛਾ, ਉਹ ਅਸੀਂ ਇੱਥੇ ਜੇ ਆ ਗਏ ਤੇ ਉਹ ਫਿਰ ਵੀਰਬਲ ਆਂਹਦਾ ਵੀ ਮੈਂ ਤਾਂ ਥੱਕ ਗਿਆ ਹੁਣ, ਤੇ ਆਂਹਦਾ ਮਿੱਤਰ ਹੁਣ ਫਿਰ ਦੂਜੇ ਨੂੰ ਬੁਲਾ। ਇੱਥੇ ਆ ਕੇ ਰੁਕ ਗਏ।
ਅੱਛਾ।
ਆਹ ਮਾਰਕੀਟ ਚ ਆ ਕੇ ਰੁਕੇ ਸੀ, ਮੈਨੂੰ ਯਾਦ ਆ ਗਿਆ। ਉਹ ਸੀ ਲਿਖਿਆ ਨਾ 128 ਸਟਰੀਟ। ਹਾਂਜੀ, ਸੋ ਆਹ ਜਿਹੜੀਆਂ ਸੜਕਾਂ ਸਰੀ ਸ਼ਹਿਰ ਦੀਆਂ, ਥੋੜ੍ਹਾ ਜਿਹਾ ਕੱਟ ਕਰਿਓ ਫੋਟੋ ਫਿਰ ਉਹ। ਤੇ ਇਹ ਜਿਹੜੇ ਆ ਰੋਡ ਆ ਜੀ ਇਹ, ਤੇ ਇਹਦੇ ਤੇ ਅਸੀਂ ਪੈਦਲ ਚੱਲ ਚੱਲ ਕੇ ਅਸੀਂ ਉੱਥੋਂ ਗੁਰੂ ਘਰ ਤੋਂ, ਗੁਰਦੁਆਰਾ ਸਾਹਿਬ ਤੋਂ ਇੱਧਰ ਇਹਦੀਆਂ ਸੈਰਾਂ ਕਰਦੇ ਰਹੇ, ਮੈਂ ਤੇ ਵੀਰਬਲ ਸਿੰਘ ਮੇਰੇ ਪਿੰਡ ਦੇ, ਵੀਰਬਲ ਮਿਸਤਰੀ। ਸੋ ਇਹ ਜਾਂਦੇ ਜਾਂਦੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਜੀ, ਬੜਾ ਖੂਬਸੂਰਤ। ਤੇ ਸਾਰੇ ਹੀ ਕਈ ਥਾਵਾਂ ਤੇ ਤਾਂ ਜਿਹੜੇ ਹੈਗੇ ਜੀ ਇਹਦੇ ਸੂਬੇ, ਉੱਥੇ ਬਰਫ਼ ਜ਼ਿਆਦਾ ਪੈਂਦੀ ਹੈ, ਬਰਫ਼ਬਾਰੀ ਹੁੰਦੀ ਹੈ। ਤੇ ਹੁਣ ਜਿਵੇਂ ਐਡਮਿੰਟਨ 'ਚ ਤਾਂ ਉੱਥੇ ਮਈ ਤੱਕ ਬਰਫ਼ ਪੈਂਦੀ ਹੈ। ਤੇ ਪਰ ਇੱਥੇ ਆ ਵੇਖੋ, ਹੁਣ ਮੈਂ ਇੱਕ ਹੋਰ ਲੈ ਕੇ ਜਾ ਰਿਹਾ, ਜੇ ਮੈਂ ਥੋੜ੍ਹਾ ਹੋਰ ਰੁਕਦਾ ਮਹੀਨਾ ਕੁ ਤਾਂ ਆਹ ਫੁੱਲ ਭਰੇ ਦਰਖਤ ਲੱਦੇ ਹੁੰਦੇ ਸੀ ਤੇ ਜਿਹੜੇ ਹਰਿਆਲੀ ਫਿਰ ਹੋਰ ਵੀ ਮੈਨੂੰ ਵਧੀਆ ਦਿਸਣੀ ਸੀ। ਪਰ ਮਜਬੂਰੀ ਆ, ਕਿਉਂਕਿ ਸਮਾਂ ਜਿਹੜਾ ਸੀਗਾ ਉਦੋਂ ਤੱਕ ਹੀ ਮੈਂ ਉਹ ਕਰਦਾ ਸੀ। ਤੇ ਇੱਥੇ ਹੁਣ ਹਣੀ ਨਾਲ ਇਹਨਾਂ ਨੇ ਬਈ, ਇਹਨਾਂ ਦੇ ਪਰਿਵਾਰ ਨੇ, ਬਾਈ ਸਨਪ੍ਰੀਤ ਹਣੀ ਤੇ ਬਾਈ ਜਸਵਿੰਦਰ ਸਿੰਘ ਸਰਾਂ, ਇਹਨਾਂ ਦੇ ਫਾਦਰ ਸਾਹਿਬ ਤੇ ਇਹਨਾਂ ਦੇ ਬੱਚੇ ਤੇ ਇਹਨਾਂ ਦੇ ਪੂਰੇ ਪਰਿਵਾਰ ਨੇ ਬਹੁਤ ਮੈਨੂੰ ਐਂ ਲੱਗਣ ਦਿੱਤੇ ਨਹੀਂ ਵੀ ਮੈਂ ਕਿਤੇ ਬਾਹਰ ਆਇਆ ਵਿਆ। ਇੱਕ ਐਂ ਲੱਗਦਾ ਸੀ ਵੀ ਆਪਦੇ ਪਰਿਵਾਰ 'ਚ ਆ, ਜਿਵੇਂ ਮੇਰੇ ਉਹਨਾਂ ਨੇ ਹਰ ਆਪਣਾ ਚੀਜ਼ ਦਾ ਖਿਆਲ ਰੱਖਣਾ, ਤੇ ਇਹ ਮੈਨੂੰ ਬਹੁਤ ਵਧੀਆ ਲੱਗਿਆ। ਤੇ ਹਣੀ ਲੈ ਵੀ ਹੁਣ ਆਪਾਂ ਖੜੇ ਆ ਤੇ ਕਰ ਦਿਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਗੱਡੀ ਚਲਾ ਰਿਹਾ ਕਿਉਂਕਿ ਅਸੀਂ ਗੱਡੀ ਚਲਾਉਂਦੇ ਕੋਈ ਬਾਹਲਾ ਅਸੀਂ ਦਿਖਾ ਨਹੀਂ ਸਕਦੇ। ਹੁਣ ਗੱਡੀ ਖੜੀ ਸੀ ਤੇ ਉਹਦੇ 'ਚ ਦਿਖਾ ਨਹੀਂ ਸਕਦੇ ਇੱਥੋਂ ਦੇ ਰੂਲਾਂ ਮੁਤਾਬਕ। ਗੱਡੀ ਬੱਤੀਆਂ ਤੇ ਖੜੀ ਕਰਕੇ ਅਸੀਂ ਤੁਹਾਡੇ ਨਾਲ ਸਤਿ ਸ਼੍ਰੀ ਅਕਾਲ ਬੁਲਾਈ ਆ ਹਣੀ ਨੇ, ਤੇ ਇਹਨਾਂ ਦਾ ਬਹੁਤ ਧੰਨਵਾਦ। ਇਹ ਮੈਂ ਕਮਾ ਕੇ ਲਿਆ ਜੀ ਇੱਥੋਂ, ਇਹ ਮੇਰੀ ਕਮਾਈ ਆ। ਕੋਈ ਕਹਿੰਦਾ ਵੀ ਲੋਕ ਕਹਿੰਦੇ ਵੀ ਡਾਲਰ ਕਮਾਏ ਹੋਣੇ ਆ ਕਿਸੇ ਨੇ। ਇਹ ਕਿਹੜਾ ਗੁਰੂ ਘਰ ਹੈ ਜੀ? ਗੁਰਦੁਆਰਾ ਸਾਹਿਬ ਹੈ ਜੀ, ਖਾਲਸਾ ਸਕੂਲ।
ਇਹ ਖਾਲਸਾ ਸਕੂਲ ਹੈ ਜੀ, ਖਾਲਸਾ ਸਕੂਲ।
ਇਹ ਖਾਲਸਾ ਸਕੂਲ ਆ ਜੀ। ਤੇ ਵੇਖੋ ਨਿਸ਼ਾਨ ਸਾਹਿਬ ਇੱਥੇ ਲੱਗਿਆ, ਇਹ ਸਕੂਲ ਆ ਜੀ। ਤੇ ਆਉਣ ਲੱਗ ਗਏ ਹਨਾ ਬੱਚੇ। ਆ ਵੇਖੋ ਜੀ, ਆ ਸਾਹਮਣੇ ਸਟਾਪ ਤਾਂ ਉਹ ਕਰਿਆ, ਇਹ ਸਕੂਲ ਕਰਕੇ ਆ ਸਾਰੀਆਂ ਜਿਹੜਾ ਚੌਂਕ ਆ ਉਹ ਬੱਤੀਆਂ ਬੰਦ ਆ, ਤੇ ਇਹਦੇ ਕਰਕੇ ਆ ਬਕਾਇਦਾ ਇਹ ਕਰਮਚਾਰੀ ਆ ਜਿਹੜਾ ਖੜਾਇਆ ਵਿਆ ਇੱਥੋਂ ਦਾ।
ਹਾਂਜੀ
ਬਹੁਤ ਕੁਝ ਦੇਖਦੇ ਆ ਜੀ ਆਪਣੇ ਜੋ ਸਕੂਲਾਂ 'ਚ ਇੱਥੇ ਦੇਖਿਆ ਜਾਂਦਾ। ਆ ਇੱਧਰਲੇ ਪਾਸੇ ਵੀ ਖੜੇ ਆ, ਸਟਾਪ ਕਰਿਆ ਸੀ ਇਹਨਾਂ ਨੇ, ਤਾਂ ਇਹ ਤਾਂ ਗੱਡੀਆਂ ਸਟਾਪ ਹੋ ਗਈਆਂ। ਤੇ ਇਹ ਸਕੂਲ ਆ ਜੀ ਖਾਲਸਾ ਸਕੂਲ। ਤੇ ਵਾਕਈ ਐਜੂਕੇਸ਼ਨ ਤੋਂ ਲੈ ਕੇ ਹਰ ਚੀਜ਼ ਦਾ ਇੱਥੇ ਪ੍ਰੋਪਰ ਬੱਚਿਆਂ ਨੂੰ ਹੁਣ ਜੇ ਸਕੂਲ ਚ ਆਉਣਗੇ ਤਾਂ ਪ੍ਰੋਪਰ ਉਹਨਾਂ ਦਾ ਪੂਰੇ ਇਕੱਲੇ ਇਕੱਲੇ ਬੱਚੇ ਤੇ ਇਹਨਾਂ ਦਾ ਫੋਕਸ ਹੁੰਦਾ ਟੀਚਰ ਦਾ। ਇਹ ਨਹੀਂ ਵੀ ਟੀਚਰ ਕਿਤੇ ਹੋਰ ਫਿਰਦੇ ਆ ਤੇ ਬੱਚੇ ਸਕੂਲ 'ਚ। ਪਹਿਲਾਂ ਮੈਨੂੰ ਲੱਗਦੀ ਅਧਿਆਪਕ ਆਉਂਦੇ ਆ। ਹਾਂ, ਪਹਿਲਾਂ ਅਧਿਆਪਕ ਆਉਣਗੇ ਜੀ, ਬੱਚਿਆਂ ਤੋਂ ਪਹਿਲਾਂ ਖੜੇ ਹੋਣਗੇ ਅਧਿਆਪਕ। ਤੇ ਇਹ ਸਾਡੇ ਪੰਜਾਬੀਆਂ ਦੀਆਂ ਜਿਹੜੀਆਂ ਇਹ ਕੋਠੀਆਂ ਘਰ-ਬਾਰ ਪਾਏ ਆ ਜਿਹੜੇ ਆ, ਬੱਚੇ ਆਉਣ ਲੱਗ ਗਏ। ਸੋ ਇਹ ਮੈਂ ਕਮਾਈ ਕਰਕੇ ਲਿਆ ਜੀ। ਤੇ ਇਹ ਲੋਕ ਕਹਿੰਦੇ ਆ ਵੀ ਡਾਲਰ ਜਿਹੜੇ ਦਰਖਤਾਂ ਨੂੰ ਲੱਗਦੇ ਆ, ਤੇ ਇਹ ਵੀ ਮੈਂ ਦੱਸਣਾ ਚਾਹਣਾ ਵੀ ਕੋਈ ਦਰਖਤਾਂ ਨੂੰ ਨਹੀਂ ਲੱਗਦੇ ਡਾਲਰ। ਇਹ ਮਾਰਕੀਟ ਆ ਜੀ ਉਹ,
ਹਾਂਜੀ, ਇਹ ਨਵੀਂ ਮਾਰਕੀਟ ਬਣੀ ਹੈ,
ਇਹ ਨਵੀਂ ਪੰਜਾਬੀ ਮਾਰਕੀਟ ਹੈ।
ਪੰਜਾਬ ਪਲਾਜ਼ਾ। ਹਾਂਜੀ, 5A।
ਅੱਛਾ, ਪੰਜਾਬ Plaza. ਤੇ ਇੱਥੇ ਬਾਈ ਬਹੁਤ ਮਿਹਨਤ ਕਰਕੇ ਇਹਨਾਂ ਨੇ ਜਿਹੜਾ ਉਹ ਆਪਦਾ ਮੁਕਾਮ ਹਾਸਲ ਕੀਤਾ ਹੁੰਦਾ। ਤੇ ਇਹ ਨਹੀਂ ਵੀ ਦਰਖਤਾਂ ਨੂੰ ਚੀਜ਼ ਕੋਈ ਲੱਗਦੀ ਆ ਤੇ ਤੋੜ ਕੇ ਲੈ ਜਾਣਗੇ, ਜਿਵੇਂ ਤੁਸੀਂ ਕਹਿੰਦੇ ਸੀ। ਤੇ ਮੈਨੂੰ ਵੀ ਕਹਿਣਗੇ ਵੀ ਇਹ ਬਹੁਤ ਕਰੋੜਾਂ ਰੁਪਈਆ ਕਮਾ ਲਿਆ ਹੋਊਗਾ ਉੱਥੋਂ, ਪਰ ਮੈਂ ਆਂਹਦੇ ਹੁੰਦੇ ਆ ਲੋਕਾਂ ਨੇ ਪੈਸੇ ਕਮਾਏ ਹੁੰਦੇ ਤੇ ਇਹ ਯਾਰੀਆਂ ਕਮਾਈਆਂ, ਤੇ ਸਾਡਾ ਜਿਹੜੀ ਮੁਹੱਬਤ ਜਿਹੜਾ ਮਿਹਨਤ ਕੀਤੀ ਸੀ ਮੇਰੀ ਹੁਣ ਤੱਕ, ਮੈਂ ਸਮਝਦਾ ਜਿਹੜੀ ਕਲਮ ਬਾਬੇ ਨਾਨਕ ਨੇ ਮੈਨੂੰ ਦਿੱਤੀ ਸੀ ਤੇ ਉਹਦੀ ਬਦੌਲਤ ਮੈਂ ਆਹ ਸਾਰਾ ਕੁਝ ਸਫ਼ਰ ਕਰਕੇ ਗਿਆ। ਖਾਲੀ ਉੱਥੋਂ ਵੀ ਜੇਬ ਆਇਆ ਸੀ ਤੇ ਇੱਥੋਂ ਵੀ ਮੰਨ ਲਓ ਇਹ ਨਹੀਂ ਵੀ ਮੈਂ ਭਰ ਕੇ ਲਿਆ, ਤੇ ਪਿਆਰ ਭਰ ਕੇ ਲਿਆ ਇਹਦੇ 'ਚ। ਤੇ ਇਹਨਾਂ ਨੇ ਜਿਹੜਾ ਪਿਆਰ ਦਿੱਤਾ, ਇਹ ਕੌਣ ਇੱਥੇ ਰੱਖੂ ਕੌਣ ਕਿਸੇ ਨੂੰ, ਜਿਹੜੇ ਓਪਰੇ ਬੰਦੇ ਨੂੰ ਕਹਿੰਦੇ ਆਪਾਂ ਓਪਰਾ ਕਹਿਣੇ ਆ। ਇੱਥੇ ਤਾਂ ਆਪਣੇ ਜਦੋਂ ਬਣ ਜਾਂਦੇ ਆ ਨਾ, ਤੇ ਪੰਜਾਬੀ ਬੜਾ ਪਿਆਰ ਦਿੰਦੇ ਆ ਬਈ ਆਪਾਂ ਇਹ ਧਾਰਨਾ ਕੱਢ ਦਿਓ। ਇਹਨਾਂ ਕੋਲੇ ਬਈ ਸਮਾਂ ਮਿਲੂਗਾ ਜਦੋਂ, ਉਦੋਂ ਇਹ ਜ਼ਰੂਰ ਗੱਲ ਕਰਦੇ ਆ। ਕਈ ਵਾਰੀ ਇਹ ਬਿਜੀ ਹੁੰਦੇ ਆ ਸ਼ਡਿਊਲ, ਤੇ ਆਪਾਂ ਕਹਿ ਦਿੰਦੇ ਆ ਯਾਰ ਫਲਾਨੇ ਬੰਦੇ 'ਚ ਆਕੜ ਆ ਗਈ, ਫਲਾਨਾ ਬੰਦੇ ਕੋਲੇ ਪੈਸਾ ਆ ਗਿਆ, ਤੇ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਨਹੀਂ ਇੱਥੇ ਦੇਖਿਆ। ਆ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਪਾ ਰਿਹਾ ਬਿਲਕੁਲ ਦਿਲੋਂ ਕਹਿ ਰਿਹਾ। ਇਹ ਬੱਸਾਂ ਆ ਰਹੀਆਂ ਸਕੂਲਾਂ ਵਾਲੀਆਂ ਜੀ।
ਦਿਲੋਂ ਕਹਿ ਰਿਹਾ ਵੀ ਵਾਕਿਆ ਕੁਛ ਨਹੀਂ, ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਹੀ ਨਹੀਂ ਵੀ ਇਹ ਜਿਹੜੇ ਲੋਕ ਆ ਬੜੇ ਦਿਲਦਾਰ ਆ, ਕਿਉਂਕਿ ਇਹਨਾਂ ਨੂੰ ਤਾਂ ਪਹਿਲਾਂ ਹੀ ਹੇਰਵਾ ਸਤਾਇਆ। ਸਾਡਾ ਤਾਂ ਹੇਰਵਾ ਇਹਨਾਂ ਨੂੰ ਪਹਿਲਾਂ ਹੀ ਹੁੰਦਾ ਵਿਚਾਰੇ, ਇਹ ਜਿਹੇ ਆਪਦੇ ਘਰ-ਬਾਰ ਛੱਡਿਆ ਹੁੰਦਾ, ਕੀ ਕੀ ਕਈ ਕਈ ਸਾਲਾਂ ਦੇ ਇੱਥੇ ਹੁੰਦੇ ਆ, ਆਏ ਹੁੰਦੇ ਆ, ਤੇ ਫਿਰ ਇਹਨਾਂ ਨੂੰ ਤੁਸੀਂ ਕੀ ਲਾਂਭਾ ਦੇ ਸਕਦੇ ਆ ਵੀ ਇਹਨਾਂ ਦੀ ਮੰਨ ਲਓ ਇਹ ਗੱਲ ਨਹੀਂ ਕਰ ਸਕਦੇ, ਇਹ ਸਾਡੇ ਨਾਲ ਗੱਲ ਨਹੀਂ ਕਰਦੇ। ਤੇ ਪੈਸਾ ਆ ਗਿਆ, ਪੈਸਾ ਤਾਂ ਵੇਖੋ ਜੀ ਮਿਹਨਤ ਕਰੀ ਆ, ਪੈਸਾ ਤਾਂ ਆਪਾਂ ਹਰੇਕ ਬੰਦਾ ਇਨਸਾਨ ਆ, ਪੈਸਾ ਆਪਦੇ ਬੱਚਿਆਂ ਖਾਤਰ ਸਾਰਾ ਕੁਝ ਕਮਾਉਂਦਾ ਹੀ ਆ। ਤੇ ਇਹਨਾਂ ਦੀ ਕਮਾਈ ਬੜੀ ਔਖੀ ਵੀ ਬਹੁਤ ਆ। ਸਵੇਰੇ ਨਿਕਲ ਜਾਂਦੇ ਆ, ਸ਼ਾਮ ਤੱਕ ਮੰਨ ਲਓ ਘਰੇ ਵੜਦੇ ਆ, ਰਾਤ ਤੱਕ। ਕਈ ਵਾਰੀ ਤਾਂ ਜਿਹੜੀ ਆਪਸ ਵਿੱਚ ਪਰਿਵਾਰ ਆ, ਜਿਹੜੇ ਬੱਚੇ ਆ, ਜਿਹਨਾਂ ਨੂੰ ਬਹੁਤ ਔਖਾ ਹੋ ਜਾਂਦਾ ਉਹਨਾਂ ਨੂੰ ਜਦੋਂ ਪਾਲਦੇ ਆ ਨਾ ਇਹ ਛੋਟੇ ਬੱਚੇ ਨੂੰ, ਸਭ ਤੋਂ ਔਖ ਉਦੋਂ ਹੀ ਹੁੰਦੀ ਆ। ਤੇ ਤਾਂ ਕਰਕੇ ਜਿਹੜੇ ਦਾਦਾ ਦਾਦੀ, ਨਾਨਾ ਨਾਨੀ ਆ ਜਿਹੜੇ, ਜਿਵੇਂ ਅਸੀਂ। ਲਓ ਜੀ, ਮੈਂ ਆ ਜਾਂਦਾ ਜਾਂਦਾ ਤੁਹਾਨੂੰ ਇਹ ਮੈਂ ਇੱਕ ਸਟੋਰੀ ਪਾਉਣੀ ਰਹਿੰਦੀ ਸੀ ਮੇਰੀ, ਇਹ ਮੈਂ ਪਾ ਕੇ ਤੁਹਾਨੂੰ ਦਿਖਾ ਰਿਹਾ ਵੀ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ। ਇੱਥੇ ਇਸ ਥਾਂ ਤੇ ਜਿਹੜੇ ਸਰੀ 'ਚ ਸਾਡੇ ਮਿਨਿਸਟਰ ਸਰਦਾਰ ਜਗਰੂਪ ਸਿੰਘ ਬਰਾੜ ਮੇਰੇ ਪਿੰਡ ਦੇ ਜੰਮਪਲ ਨੇ, ਜਿਨ੍ਹਾਂ ਨੇ ਇੱਥੇ 6 ਵਾਰ ਫਲੀਟਵੁੱਡ ਹਲਕੇ ਤੋਂ ਉਹਨਾਂ ਨੇ ਨੁਮਾਇੰਦਗੀ ਕੀਤੀ ਆ, ਐਮਐਲਏ ਬਣੇ ਆ ਤੇ ਹੁਣ ਮਿਨਿਸਟਰ ਮਾਈਨਿੰਗ ਆਫ ਕ੍ਰਿਟੀਕਲ ਮਿਨਰਲਜ਼। ਤੇ ਉਹਨਾਂ ਨੇ ਮੈਨੂੰ ਬੜਾ ਪਿਆਰ ਦਿੱਤਾ। ਪਹਿਲਾਂ ਮੈਨੂੰ ਫਰਵਰੀ 'ਚ ਬੁਲਾਇਆ ਸੀਗਾ ਬਾਏ ਏਅਰ, ਉਹਨਾਂ ਨੇ ਆਪਦਾ ਖਰਚਾ ਕਰਕੇ ਵੀ ਉਹਨਾਂ ਨੇ ਮੈਨੂੰ ਬੁਲਾਇਆ ਸੀ ਇੱਥੇ। ਉਹਨਾਂ ਕੋਲੇ ਵੀ ਰਿਹਾ, ਉਹਨਾਂ ਨੇ ਮੈਨੂੰ ਵਿਧਾਨ ਸਭਾ ਤੋਂ ਲੈ ਕੇ ਉੱਥੇ ਵਿਜ਼ਿਟ ਵੀ ਕਰਾਇਆ, ਹੋਰ ਵੀ ਉਹਨਾਂ ਦੇ ਜਿਹੜੇ ਸਰਕਾਰੀ ਦੌਰੇ ਸੀ। ਦੁਬਾਰਾ ਫੇਰ ਮੈਂ ਹੁਣ ਆਇਆ ਜਦੋਂ, ਹੁਣ ਮੈਂ ਫਿਰ ਟਰੱਕ ਤੇ ਰਾਈਡ ਸੀ ਅੱਜ, ਫਿਰ ਮੇਰੀ ਕੁਦਰਤ ਦੀ ਵੇਖੋ ਗੱਲ ਵੀ ਉਹੀ ਟਰੱਕ ਤੇ ਰਾਈਡ ਮੇਰੀ ਫੇਰ ਆ, ਬਲਜਿੰਦਰ ਸਿੰਘ ਡਰਾਈਵਰ ਆ। ਤੇ ਇਹ ਹੁਣ ਹਣੀ ਨੇ ਆਪਦੇ ਬੱਚੇ ਛੱਡਣ ਜਾਣਾ, ਦੇਖੋ ਜੀ ਆਪਦੇ ਬੱਚੇ ਸਕੂਲ 'ਚ ਛੱਡਣ ਜਾਣਾ। ਮੈਨੂੰ ਵੀ ਪਤਾ ਵੀ ਬੜੀਆਂ ਮਜਬੂਰੀਆਂ ਹੁੰਦੀਆਂ ਵੀ ਸਕੂਲ 'ਚ, ਪਰ ਫੇਰ ਵੀ ਆ ਹੁਣ ਟਾਈਮ 'ਚੋਂ ਟਾਈਮ ਕੱਢ ਕੇ ਮੌਕੇ ਤੇ ਮਸਾਂ ਘਰ ਕੋਲੇ ਪਹੁੰਚਣਗੇ ਇਹ, ਕਿਉਂਕਿ ਬੱਤੀਆਂ ਬਹੁਤ ਪੈ ਜਾਂਦੀਆਂ। ਤੇ ਉਹੀ ਮੈਨੂੰ ਘਰ ਜਿਹੜਾ ਟਰੱਕ ਦਾ ਸਫ਼ਰ ਮਿਲਿਆ, ਰਾਈਡ ਕਹਿੰਦੇ ਇਹਨੂੰ, ਜਿਹੜਾ ਕੋਈ ਕਿਸੇ ਨੂੰ ਲਿਫਟ ਲੈਣੀ ਆਪਾਂ ਜਦੋਂ ਸਫ਼ਰ ਕਰਨਾ ਨਾ, ਤੇ 1150 ਕਿਲੋਮੀਟਰ ਦਾ ਸਫ਼ਰ ਹੋਊਗਾ। ਉਦੋਂ ਮੈਂ 13 ਘੰਟਿਆਂ 'ਚ ਆਇਆ ਸੀ, ਜਦੋਂ ਇੱਥੋਂ 19 ਨੂੰ ਮੈਂ ਆਇਆ ਸੀਗਾ ਆਪਣੀ ਨੂੰ ਤੇ ਮਾਰਚ ਨੂੰ, ਤੇ ਹੁਣ ਮੈਂ ਯਾਨੀ ਕਿ ਜਿਹੜਾ ਉਹ ਕਰ ਰਿਹਾ, ਤੇ ਹੁਣ ਇਹ ਵੇਖੋ ਸ਼ਾਮ ਨੂੰ ਕਿੰਨੇ ਵਜੇ ਤੱਕ ਪਹੁੰਚੂ, ਉਹ ਤੁਹਾਨੂੰ ਮੈਂ ਜਾ ਕੇ ਸਾਰਾ ਕੁਝ ਦੱਸੂਗਾ। ਤੇ ਇਹ ਦੋਸਤੋ ਇਹ ਬਹੁਤ ਵੱਡੀਆਂ ਮੇਰੇ ਲਈ ਬਹੁਤ ਵੱਡਾ ਵਧੀਆ ਸਫ਼ਰ ਆ, ਖੂਬਸੂਰਤ ਜਿਹੜੇ ਪਲ ਆ, ਇਹ ਮੈਂ ਉਹਨੂੰ ਕਿਤਾਬ ਦਾ ਰੂਪ ਦੇ ਰਿਹਾ, ਮਿੱਠੀ ਜੇਲ੍ਹ ਕੈਨੇਡਾ। ਤੇ ਇਹਦੀ ਮੈਂ ਇੱਕ ਫਿਲਮ ਦੀ ਸ਼ੂਟਿੰਗ ਵੀ ਕਰ ਲਿਆ। ਸਰੀ 'ਚ ਸ਼ੂਟਿੰਗ ਬਹੁਤ ਵਧੀਆ ਹੋਈ ਆ, ਵੈਨਕੂਵਰ ਤੋਂ ਲੈ ਕੇ ਆਲੇ ਦੁਆਲੇ। ਤੇ ਹਨੀਪ੍ਰੀਤ ਤੋਂ ਇਲਾਵਾ ਦਲਰਾਜ ਜਾਜੀ, ਤੇ ਉਹਨੇ ਵੀ ਮੈਨੂੰ ਇੱਥੇ ਆਪਣੇ ਘੁਮਾਇਆ, ਇੱਧਰਲੇ ਪਾਸੇ ਵੈਨਕੂਵਰ ਗਏ ਸੀ। ਇੱਧਰੋਂ ਹਨੀ ਨੇ ਤਾਂ ਕਈ ਥਾਈਂ ਪਹਿਲਾਂ ਹੀ ਮੈਨੂੰ, ਤੇ ਇੱਧਰ ਜਿੱਥੇ ਵੀ ਜਾਂਦੇ ਸੀ ਕਈ ਵਾਰੀ ਆਪਦੀਆਂ ਲੋਕੇਸ਼ਨਾਂ ਤੇ ਵੀ ਕਹਿੰਦੇ ਸੀ ਆਜੋ ਆਪਾਂ ਦੇਖ ਆਉਣੇ ਆ। ਤੇ ਇਹਨਾਂ ਪਰਿਵਾਰਾਂ 'ਚ ਮੈਂ ਰਿਹਾ, ਇਹ ਮੇਰੇ ਜ਼ਿੰਦਗੀ ਦਾ ਯਾਦਗਾਰੀ ਪਲ ਆ। ਮੈਂ ਜ਼ਿੰਦਗੀ 'ਚ ਮੇਰੀ ਹੋਰ ਵੀ ਕੁਝ ਜੁੜ ਗਿਆ ਵੀ ਅਧਿਆਏ ਵੀ ਇਹ ਜਿਹੜਾ ਮੈਂ ਇਸ ਥਾਂ ਤੇ ਆ ਕੇ ਜਿੱਥੇ ਮੇਰਾ ਕੋਈ ਵੀ ਨਹੀਂ ਸੀ ਲੱਗਦਾ ਪਹਿਲਾਂ, ਹਰੇਕ ਦੇ ਆਪਦੇ ਆਪਦੇ ਰੁਝੇਵੇਂ ਹੁੰਦੇ ਆ, ਤੇ ਇਹਨਾਂ ਨੇ ਫਿਰ ਵੀ ਮੈਨੂੰ ਰੁਝੇਵਿਆਂ 'ਚੋਂ ਇੰਨਾ ਸਮਾਂ ਦਿੱਤਾ, ਤੇ ਮੈਂ ਇਹਨਾਂ ਦਾ ਦਿਲੋਂ ਦਿਲੋਂ ਧੰਨਵਾਦੀ ਹਾਂ ਦੋਸਤੋ। ਇਹ ਮੈਂ ਹੁਣ ਜਾਂਦਾ ਜਾਂਦਾ ਇਹ ਪਲ ਗਵਾਉਣਾ ਨਹੀਂ ਚਾਹੁੰਦਾ, ਜਿਹੜੇ ਆਹ ਸਵੇਰੇ ਸਵੇਰੇ ਇਹ ਖੂਬਸੂਰਤੀ ਹੈ ਜਿਹੜੇ ਆਪਾਂ ਸੂਹੀ ਸੱਜਰੀ ਸਵੇਰ ਆ, ਇਹ ਸੂਹੀ ਸੱਜਰੀ ਸਵੇਰ ਕਰਕੇ ਇਹ ਦੇਖਿਓ।
ਇਹ ਮੈਂ ਪਾਉਂਗਾ ਜਾ ਕੇ ਤੁਹਾਨੂੰ, ਸ਼ਾਮ ਨੂੰ ਪਾਊਂ, ਕੱਲ੍ਹ ਨੂੰ ਦੇਖਣ ਨੂੰ ਮਿਲੂ ਤੁਹਾਨੂੰ। ਤੇ ਨੇੜੇ ਹੀ ਆ।
ਆਹ ਸੀ ਮੋੜ ਮੁੜ ਕੇ।
ਠੀਕ ਹੈ ਜੀ। ਸੋ ਹਰਮਨ ਬਰਾੜ ਜੀ ਤੇ ਸੁਖ ਬਰਾੜ ਜੀ, ਇਹਨਾਂ ਦੇ ਬੁਰਜ ਥੋੜੋ ਵਾਲੇ ਭਗਤੇ ਕੋਲ ਪਿੰਡ ਆ ਜੀ। ਤੇ ਉੱਥੋਂ ਇਹ ਬੱਤੀ ਵੇਖੋ ਲੜਕੀ ਨੇ ਉਹ ਕਰੀ ਆ ਤੇ ਇਹ ਤੋਂ ਬਾਅਦ ਇਹਨਾਂ ਨੇ ਹੁਣ ਬੱਤੀ ਹੋਣੀ ਹੈ ਇਹਨਾਂ ਦੀ, ਪੈਦਲ ਵਾਲਿਆਂ ਦੀ ਹੋਊ ਪਹਿਲਾਂ ਹਨਾ, ਕਿ ਆ ਵੀ ਹੋ ਜੂ?
ਨਹੀਂ, ਹੁਣ ਆਪਾਂ ਨੂੰ ਹੋਊ।
ਹਾਂ, ਆਹੋ, ਇਧਰੋਂ ਹੋ ਗਈ ਜੀ।
ਉਹ ਉੱਧਰਲੀ ਹੋ।
ਹਾਂ, ਉਧਰ ਦੀ ਇਹ ਬੱਤੀ ਹੋਣੀ ਆ ਤਾਂ ਫਿਰ ਆਪਾਂ ਅਸੀਂ ਇੱਧਰ ਜਾਣਾ ਜੀ। ਤੇ ਹਾਂ, ਅਸੀਂ ਹੁਣ ਨੇੜੇ ਹੀ ਪਹੁੰਚੇ ਆ ਜਿੱਥੇ ਅਸੀਂ ਯਾਰਡ 'ਚ ਜਾਣਾ। ਯਾਰਡ ਯਾਨੀ ਟਰੱਕਾਂ ਵਾਲਿਆਂ ਦੀ ਜਿਹੜੀ ਉੱਥੇ ਜਿੱਥੋਂ ਟਰੱਕ ਮੇਰਾ ਚੱਲਣਾ। ਤੇ ਬਲਜਿੰਦਰ ਸਿੰਘ ਚਹਿਲ ਆ ਤੇ ਉਹ ਡਰਾਈਵਰ ਮੈਨੂੰ ਉਹੀ ਸਾਥੀ ਮਿਲ ਗਿਆ। ਡਰਾਈਵਰ ਨਹੀਂ, ਇੱਕ ਭਰਾਵਾਂ ਦੇ ਤੌਰ ਤੇ ਇੱਕ ਵਧੀਆ, ਸਾਡਾ ਪਹਿਲਾਂ ਵੀ ਸਫ਼ਰ ਵਧੀਆ ਰਿਹਾ ਸੀ ਤੇ ਵਾਹਿਗੁਰੂ ਤੋਂ ਅਰਦਾਸ ਕਰਦੇ ਹਾਂ ਉਹਦੇ ਚਰਨਾਂ 'ਚ ਵੀ ਸਾਡਾ ਹੁਣ ਵੀ ਸਫ਼ਰ ਵਧੀਆ ਰਹੇ ਤਾਂ ਕਿ ਅਸੀਂ ਇਹ ਜਿਹੜਾ ਚੰਗਾ ਸਫ਼ਰ ਅਸੀਂ ਆਪਦਾ ਉਹ ਕਰ ਸਕੀਏ। ਤੇ ਆਹ ਯਾਰਡ ਆ ਗਿਆ ਜੀ ਇਹਨਾਂ ਦਾ, ਹਰਮਨ ਬਰਾੜ ਜੀ। ਤੇ ਪਤਾ ਲਵਾਂ ਕਿੱਥੇ ਹੈ?
ਉੱਥੇ ਹੀ।
ਉੱਥੇ ਹੋਊਗਾ ਪਰ।
ਉਹਦੇ ਕੋਲ ਕਿਹੜੀ ਗੱਡੀ ਸੀ? ਅਲਟੀਮਾ ਉਹ ਫਿਰਦਾ ਮੈਨੂੰ ਲੱਗਦਾ।
ਹਾਂ, ਲਓ ਜੀ, ਇੱਥੇ ਹੁਣ ਇਹੋ ਜਿਹੀ ਗੱਡੀ ਤੇ ਮੈਂ ਜਾਣਾ ਜੀ।
ਸੁਪਰਸੋਨਿਕ ਟਰਾਂਸਪੋਰਟ।
ਬਿਲਕੁਲ ਇਹੋ ਜਿਹੀ ਗੱਡੀ ਹੈ, ਸੁਪਰੀਮ ਸੁਪਰਸੋਨਿਕ ਟਰਾਂਸਪੋਰਟ ਆ ਜੀ ਇਹ। ਸੱਚ ਮੈਂ ਦੱਸ ਦਿਆਂ, ਸੁਪਰਸੋਨਿਕ ਟਰਾਂਸਪੋਰਟ ਆ। ਤੇ ਇਹਦੇ 'ਚ ਮੈਂ ਬਸ ਗੱਡੀ 'ਚ ਹੁਣ ਉਹ ਤਿਆਰ ਹੀ ਹੈ ਬਾਈ, ਉਹਨੇ ਕਹਿਤਾ ਸੀ ਵੀ ਜਲਦੀ ਆ ਜਾਓ। ਤੇ ਫਿਰ ਮੈਂ ਵੀ ਇਹਨਾਂ ਦੇ ਪਰਿਵਾਰ ਬਾਰੇ ਤੰਦਰੁਸਤੀ ਵਾਹਿਗੁਰੂ ਤੋਂ ਮੰਗਦਾ, ਹਣੀ ਦੇ ਪਰਿਵਾਰ ਜਿਹੜਾ ਵਾਹਿਗੁਰੂ ਇਹਨਾਂ ਨੂੰ, ਬੱਚਿਆਂ ਨੂੰ, ਇਹਨਾਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀਆਂ ਕਲਾ 'ਚ ਰੱਖੇ। ਤੇ ਆਹ ਹੁਣ ਸਾਡਾ ਜਿਹੜਾ ਇੱਧਰਲੇ ਪਾਸੇ ਨਾ ਇਹ ਟਰੱਕ ਆ ਬਾਈਆਂ ਦੀ, ਬਹੁਤ ਵੱਡੀ ਟਰਾਂਸਪੋਰਟ ਆ ਇਹ, ਬੰਦਿਆਂ ਨੇ ਬਹੁਤ ਵੱਡਾ ਨਾਂ ਕਮਾਇਆ। ਤੇ ਹੁਣ ਅਸੀਂ ਸੁਪਰ ਸੋਨਿਕ ਦੇ ਨਾਂ ਤੇ ਇੱਥੇ ਹੀ ਸੀਗੇ ਪਹਿਲਾਂ ਹਨਾ?
722 ਨੰਬਰ।
ਇਹੀ ਹੈ।
ਯਾਰ।
ਸੁਪਰਸੋਨਿਕ ਟਰਾਂਸਪੋਰਟ ਹੈ ਜੀ। ਤੇ ਲਓ ਜੀ, ਟਰੱਕ ਆ ਜੀ ਕੈਨੇਡਾ ਦਾ।
ਤੇ ਉਹਨਾਂ ਕਾਫੀ ਆਪਣੀ
ਅੱਛਾ, ਇਹ ਟ੍ਰੇਲਰ ਆ ਜੀ, ਇਹ ਹੁਣ ਟ੍ਰੇਲਰ ਆ ਸਾਡੇ ਤੇ ਆਪਾਂ ਟ੍ਰੇਲਰ ਕਹਿ, ਟਰਾਲਾ ਕਹਿ ਦਿੰਦੇ ਆ ਤੇ ਇਹ ਟ੍ਰੇਲਰ ਕਹਿੰਦੇ ਆ ਜੀ ਇਹਨੂੰ, ਤੇ ਇਹਨੂੰ ਟਰੱਕ ਕਹਿੰਦੇ ਆ।
ਵਾਸੂ ਜੀ, ਅਸੀਂ ਕੁਇਕਲੀ ਗੱਲ ਕਰੀਏ ਵੀਕਐਂਡ ਤੇ ਜਿਹੜੇ ਜਿਹੜੇ ਵਾਅਦੇ ਕੀਤੇ ਗਏ ਵੱਖੋ ਵੱਖਰੇ ਲੀਡਰਸ ਵੱਲੋਂ, ਕਿਉਂਕਿ ਪੀਅਰ ਪੋਲੀਐਵ ਇੱਥੇ BC ਆਏ ਹੋਏ ਸੀ, ਅੱਗੇ ਵੀ BC 'ਚ ਨੇ ਵੈਸੇ, ਅੱਜ ਪਹਿਲਾਂ ਉਹਨਾਂ ਨੇ ਟੈਰਿਸਟ ਹੋਣਾ ਫਿਰ।
ਆਹ ਆਪਣਾ ਜਿਹੜਾ ਜਿਹੜੇ ਚ ਅਸੀਂ ਹੁਣ ਆਪਾਂ ਬੈਠੇ ਆ, ਆਹੀ ਹੈ ਨਾ? ਆਹੀ ਚੀਜ਼ ਆਪਣੇ ਵੀ।
ਹਾਂ ਹਾਂ ਜੀ।
275 ਕਰਾਉਣ ਲਈ ਡਾਕਟਰਸ ਕੈਨੇਡਾ ਦੇ ਵਿੱਚ ਉਦੋਂ ਲਿਆਉਣ ਦਾ ਉਹਨਾਂ ਨੇ ਵਾਅਦਾ ਕੀਤਾ।
ਫਿਲਮ ਤਾਂ ਬਾਕੀ ਆ, ਇਹ ਤਾਂ ਟ੍ਰੇਲਰ ਹੀ ਹੈ ਤੇ ਫਿਲਮ ਬਾਕੀ ਹੈ। ਇਹਨੂੰ ਟ੍ਰੇਲਰ ਕਹਿੰਦੇ ਆ ਜੀ, ਆਪਾਂ ਟਰਾਲਾ ਕਹਿ ਦਿੰਦੇ ਆ, ਉਹ ਟਰੱਕ ਆ।
ਉਹਨਾਂ ਨੇ ਕਿਹਾ ਕਿ ਪ੍ਰੋਵਿੰਸਸ ਨੇ ਜਿਹੜੇ ਸਾਰੇ ਪ੍ਰਦਾਨ ਕਰਨ
ਇਹ ਸਾਰੇ ਟ੍ਰੇਲਰ ਹੀ ਆ। ਵਾਕਈ ਸਹੀ ਗੱਲ ਹੈ ਵੀ ਟ੍ਰੇਲਰ ਆ ਤੇ ਫਿਲਮ ਤਾਂ ਅਜੇ ਬਾਕੀ ਆ। ਤੇ ਫਿਲਮ ਹੁਣ ਤੁਹਾਨੂੰ ਰਸਤੇ 'ਚ ਦਿਖਾਉਣੀ ਆ ਅਸੀਂ ਵੀ ਫਿਲਮ ਕਿਹੜੀ ਆ।
ਉਹਨਾਂ ਨੇ ਗੱਲਾਂ ਕੀਤੀਆਂ ਬੇਸਿਕਲੀ ਫੈਮਿਲੀ ਡਾਕਟਰ ਐਕਸੈਸ ਬਾਰੇ। ਜੀ, ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ 1000 ਜ਼ਿਆਦਾ ਰੈਜ਼ੀਡੈਂਸੀ
53 66 ਦੇਖੀ ਬਾਈ।
ਸੇਮ ਜੀ, ਕਿਉਂਕਿ ਇਹਦੇ ਵਿੱਚ ਲੋੜਾਂ ਵੀ ਤਾਂ ਸੇਮ ਹੀ ਨੇ ਨਾ ਸਾਰੇ ਕੈਨੇਡੀਅਨਸ ਦੀਆਂ ਵੀ। ਸਾਰਿਆਂ ਨੂੰ ਵੈਲਕਮ ਡਾਕਟਰ ਚਾਹੀਦਾ, ਫੈਮਿਲੀ ਡਾਕਟਰ ਨਹੀਂ, ਸਾਰੇ ਕਹਿੰਦੇ ਅਸੀਂ ਕਰਾ ਦੇਵਾਂਗੇ, ਕਰਾਉਣਾ ਹੀ ਕਰਾਵਾਂਗੇ। ਇਹ 5 ਸਾਲਾਂ ਦੇ ਵਿੱਚ ਕਹਿ ਰਹੇ ਨੇ 2030 ਤੱਕ। ਇਹਨੂੰ ਆਪਣੇ ਆਪ ਦੇ ਵਿੱਚ ਕਿੰਨੀ ਅਜੀਬੋ।